ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਫਤਿਹਾਬਾਦ ਦੇ ਰੇਲਵੇ ਫਾਟ ਦੇ ਕੋਲ ਅਣਪਛਾਤੇ ਵਿਅਕਤੀਆਂ ਨੇ ਮਾਰੀਆਂ ਕਾਰ ਸਵਾਰ ਨੌਜਵਾਨ ਨੂੰ ਗੋਲੀਆਂ ਮੌਕੇ ਤੇ ਹੋਈ ਨੌਜਵਾਨ ਦੀ ਮੌਤ ਮਰਨ ਵਾਲੇ ਨੌਜਵਾਨ ਦੀ ਪਛਾਣ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਸੇਵਾ ਸਿੰਘ ਵਾਸੀ ਪਿੰਡ ਚੋਲਾ ਸਾਦ ਵਜੋਂ ਹੋਈ ਹੈ ਮੌਕੇ ਤੇ ਪਹੁੰਚੇ ਐਸਐਸਪੀ ਸਾਹਿਬ ਤਰਨਤਾਰਨ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤਰਨਤਾਰਨ ਤੋਂ ਸੋਨੂ ਫਤਿਹਪੁਰ ਦੀ ਖਾਸ ਰਿਪੋਰਟ ਇਹ ਜਿਹੜਾ ਮੁਰਗੋਂ ਦੀ ਇਹ ਭਰਾ ਹੀ ਸਾਡਾ ਚੋਲਾ ਸਾਹਿਬ ਤੋਂ ਗੁਰਪ੍ਰੀਤ ਸਿੰਘ ਕਿੱਥੇ ਚਲੇ ਸੀ ਇਹ ਕੀ ਗੱਲਬਾਤ ਹੋਈ ਹੈ ਇਹ ਸੁਲਤਾਨਪੁਰ ਸਾਹਿਬ ਤਰੀਕ ਹੀ ਦੀ ਇਹ ਤਰੀਕ ਤੇ ਜਾਣ ਲੱਗਾ ਸੀ ਹਾਂਜੀ ਹਾਂਜੀ ਤਾਂ ਤੁਹਾਨੂੰ ਵੀ ਕਿਸ ਤਰ੍ਹਾਂ ਪਤਾ ਲੱਗਾਇਆ ਸਾਨੂੰ ਦੇ ਪਿੱਛੇ ਇੱਥੋਂ ਜਦੋਂ ਫੋਨ ਗਿਆ ਮੈਂ ਤੇ ਚੋਲਾ ਸਭ ਵੀਰਾ ਦਾ ਫੋਨ ਆਇਆ ਸੀ ਵੀ ਆਹ ਗੱਲ ਹੋਈ ਤੇ ਉੱਥੇ ਆ ਬਾਬਾ ਜੀ ਤੁਹਾਨੂੰ ਕੀ ਲੱਗਦਾ ਵੀ ਕੀ ਕਿਵੇਂ ਕਤਲ ਕਿਉਂ ਕੀਤਾ ਗਿਆ ਜੀ ਗਏ ਆ ਮੁਲਾਜ਼ਮ ਕੰਡਾ ਆ ਕੋਈ ਜੀ ਐਡੀ ਛੇਤੀ ਨਹੀਂ ਕੋਈ ਕਹਿ ਹਾਤੇ ਬਾਕੀ ਕੋਈ ਤਿਆ ਨਿਕਲਣਗੇ ਜਰੂਰ ਕੋਈ ਨੂੰ ਫੋਨ ਖਾਨ ਆ ਵੀ ਪਹਿਲਾਂ ਕੋਈ ਤੁਮ ਜੱਜਾ ਕਿਦਾਂ ਨਹੀਂ ਨਹੀਂ ਕੋਈ ਐਹੋ ਜੀ ਗੱਲ ਨਹੀਂ ਬਾਕੀ ਇਹਨਾਂ ਗੁਰਦਾਰੇ ਸਾਹਿਬੋਂ ਤੁਰਿਆ ਵਾ ਉਹ ਥੋੜਾ ਆਪਣਾ ਹੀ ਅਜੇ ਥੋੜਾ ਜਿਹਾ ਸਮਾਂ ਲੱਗਦਾ ਹੁੰਦਾ ਫਿਰ ਆਹਤੇ ਆਤੇ ਪਰਤਾਂ ਖੁੱਲ ਜਾਂਦੀਆਂ ਹੁੰਦੀਆਂ ਤੇ ਕੋਈ ਟਾਈਮ ਲੱਗੂ ਪਤਾ ਲੱਗ ਜਾਉ ਉਹਦਾ ਵੀ ਤਰੀਕ ਆਦੀ ਸੀ ਦੀ ਤਰੀਕ ਉਸੇ ਸੁਲਤਾਨਪੁਰ ਸਾਹਿਬੀ ਉਦੋਂ ਕਾਲਜ ਦੇ ਟਾਈਮ ਤੇ ਕੋਈ ਕਾਲਜ ਦੇ ਝਗੜਾ ਝਗੜਾ ਆਇਆ ਸੀ ਤੇ ਉਦੋਂ ਦੀ ਮੇਰਾ ਦੋਸਤ ਹੀ ਭਰਾਵਾਂ ਨੂੰ ਰੀਨੇ ਭਰਾ ਆ ਗਏ ਇਕੱਠੇ ਬ੍ਰਦਰ ਆ ਸਕਾ ਬੇਛਾਨਾ ਬੇਛਾਨਾ ਤੇ ਅਸੀਂ ਇੱਕ ਗੁਰਦਾਰੇ ਮੱਥਾ ਟੇਕੇ ਉਥੋਂ ਗੁਰਦਾਰੇੋਂ ਮੈਂ ਉੱਤਰ ਗਿਆ ਤੇ ਮੈਂ ਉਥੇ ਗੁਰਦਾਰੇ ਪਹਿਲਾਂ ਹੀ ਤੇ ਮਾਦਾ ਜੀ ਨੂੰ ਮੈਂ ਫੋਨ ਕੀਤਾ ਮੈਂ ਕਿ ਗੋਪੀ ਕਿਦਰ ਕੀ ਕਿੱਥੇ ਗਿਆ ਵਾ ਆਹਂਦੀ ਉਹ ਤਰੀਕ ਤੇ ਗਿਆ ਰੋਟੀ ਪਾਣੀ ਖਾ ਕੇ ਗਿਆ ਵਾ ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿਨੇ ਜਰੂਰ ਆਉਣਾ ਸੀ ਕਿੱਥੇ ਆ ਤੇ ਆਂਦਾ ਤੂੰ ਤਿਆਰ ਹੁੰਦਾ ਮੈਂ ਤਿਆਰ ਆ ਜਾਂ ਤੇ ਬਾਕੀ ਬਾਅਦ ਇੰਨੀ ਗੱਲ ਹੋਈ ਆ ਗੋਲੀਆਂ ਮਾਰਤੀਆਂ ਮੈਂ ਫੋਨ ਕੀਤਾ ਵੀ ਗੋਲੀਆਂ ਮਾਰਤੀਆਂ ਗੋਪੀ ਦੇ ਮਾਦਾ ਕਿਸ ਨੇ ਕੀ ਪਤਾ ਲੱਗਾ ਕਿਦਾਂ ਕਿੱਥੇ ਭਰੋਂ ਗਿਆ ਆਂਦੀ ਰੋਟੀ ਖਾ ਕੇ ਗੁਰਦਾਰੇ ਗਿਆ ਤੇ ਮੱਥਾ ਟੇਕ ਮਾ ਮੱਥਾ ਟੇਕ ਕੇ ਗਿਆ ਗੁਰਦਾਰੇ ਕਿਦੀ ਕੋਈ ਰੰਜਿਸ਼ ਪੁਰਾਣੀ ਕਿਸ ਨਾ ਹੋਵੇ ਰੰਜੇ ਸੋ ਤੇ ਚਲੋ ਮਾੜਾ ਮੋੜ ਲੜਾਈ ਝਗੜਾ ਹੁੰਦਾ ਹੀ ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ ਕੋਈ ਲੜਾਈ ਝਗੜਾ ਕਾ ਲੜਾਈ ਝਗੜੇ ਮਾਰੇ ਮੋੜ ਹੁੰਦੇ ਆ ਬੰਦਿਆਂ ਦੇ ਆਪ ਪੰਨਾ ਜੋ ਹੋ ਜਾਂਦੇ ਆ ਥੋੜਾ ਵੀ ਕੁੜੀਆ ਬੰਦਾ ਜਾਨੋ ਹੀ ਮਾਰ ਦੇਣਾ ਤੁਹਾਨੂੰ ਕੀ ਲੱਗਦਾ ਵੀ ਕਿਦਾਂ ਕਿਉਂ ਇਹ ਹੁਣ ਪਤਾ ਹੀ ਨਹੀਂ ਹੁਣ ਕਾਨੂੰਨੀਆ ਕਾਰਵਾਈ ਪੁਲਿਸ ਵੇਖੋਗੇ ਹੁਣ ਕੀ ਗਾੜੀ ਕੈਮਰਾ ਕੁੰਮਰਾ ਨਹੀਂ ਜੋ ਵੀ ਕਿਦਾਂ ਤੁਹਾਨੂੰ ਪਤਾ ਕਰਨਗੇ ਕੋਈ ਨਾ ਕੀ ਤੁਹਾਡਾ ਅਰਜਿੰਦਰਪੁਰ ਤੇ ਕੀ ਕਿੱਥੇ ਚਲੇ ਸੀ ਇਹ ਇਹ ਤਰੀਕੇ ਚਲੇ ਕਰਕੂਥਲੇ ਤੇ ਤੁਹਾਨੂੰ ਕਿਦਾਂ ਪਤਾ ਲੱਗਾ ਜੀ ਸਾਨੂੰ ਇਕੱਠੇ ਜਾਂਦੇ ਤਰੀਕੇ ਕੌਣ ਕੌਣ ਜਾਂਦਾ ਜੀ ਬੇਟਾ ਮੇਰਾ ਨਾਲ ਜਾਂਦਾ ਤਰੀਕੇ ਕੀ ਨਾ ਬੇਟੇ ਦਾ ਬੇਟੇ ਦਾ ਨਾਂ ਸ਼ਾਨ ਸਿੰਘ ਆ ਬੇੜਾ ਵੀ ਨਾਲ ਸੀ ਅੱਜ ਨਾ ਉੱਥੇ ਇਕੱਠੇ ਹੋਣਾ ਸੀ ਅਜੇ ਗੁੰਦ ਇਨੂ ਦੇ ਇੱਥੇ ਵਿਚਾਰੇ ਨੂੰ ਫਾਟਕ ਤੇ ਘੇਰ ਲਿਆ ਵਾ। ਇਹਨੂੰ ਫਾਟਕ ਤੇ ਘੇਰ ਲਿਆ ਵਿਚਾਰੇ ਨੂੰ। ਕੀ ਦੱਸੇ ਫਾਟਕ ਹੁਣ ਦੱਸਣ ਚੱਲ ਗਏ ਉੱਥੇ ਵੀ ਉਹ ਤਰੀਕੋ ਵੀ ਦੱਸਣ ਕਿ ਉੱਥੇ ਤੇ ਫੇਰ ਹੀ ਉਹਨਾਂ ਨੇ ਜਾਣ ਕੇ ਤਰੀਕੇ ਨਹੀਂ ਆਏ। ਤੇ ਤਰੀਕੋ ਉਹਨੂੰ ਮੈਂ ਫੋਨ ਲਾਇਆ ਤਾਂ ਉਹਨੇ ਮੈਨੂੰ ਇਹ ਤਾਂ ਦੱਸਿਆ ਵੀ ਗੋਪੀ ਨੂੰ ਗੋਲੀਆਂ ਮਾਰ ਗਏ। ਤਰੀਕੋ 7:30 ਵਜੇ ਦੇ ਕਰੀਬ ਦਾ ਵਾਕਿਆ ਹੈਗਾ ਇਹ। ਇਹ ਤਰੰਤਰੰਤ ਵਾਰੈਸੀ ਦੇ ਖੇਤ ਉੱਥੇ ਪਿੱਛੋਂ ਹੀ 370 ਦੇ ਨੌਜਵਾਨ ਮੁੰਡੇ ਲੱਗੇ ਸੀ ਜਦੋਂ ਫਾਟਕ ਬੰਦ ਹੋ ਜਾਂਦਾ। ਉੱਤਰ ਕੇ ਫਾਇਰਿੰਗ ਕਰਕੇ ਦਾ ਇਹਨਾਂ ਨੂੰ ਸ਼ਾਰਟ ਡੈਡ ਕਰਕੇ ਉਹ ਤੋਂ ਪਿੱਛੇ ਨਹੀਂ ਭੱਜ ਜਾਂਦੇ ਆ ਤੇ ਕਈ ਜੇ ਚ ਥੁਰੀਆਂ ਸਾਹਮਣੇ ਆਈਆਂ ਅਸੀਂ ਵਰਕਆਊਟ ਕਰ ਰਹੇ ਆ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਨੂੰ ਪਹਿਲਾਂ ਕੋਈ ਤੁਮ ਗਿਜ਼ਮ ਕੀ ਹੋ ਗਈ ਕੇਸ ਨਹੀਂ ਹੋ ਰਹਾ ਫਿਰ ਨਹੀਂ ਯਾਰ ਦੇ ਆਪ ਦੇ ਵਿੱਚ ਪਰਚੇ ਪੁਰਚੇ ਦਰਜ ਸੀਗੇ ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਰੈਲਰ ਰੀਅਆਤੀ ਹੈ ਉਸ ਕਈ ਹੈ ਕਿ ਅਜੇ ਵਰਕਆਊਟ ਅਸੀਂ ਜਿਹੜੇ ਗੋਲੀਆਂ ਮਾਰੀਆਂ ਜੀ ਜੈਕਟ ਮੇਰੇ ਖਰਚ ਕਿੰਨੇ ਫਾਇਰ ਹੋਏ ਹਾਂਜੀ 5 ਫਾਇਰ ਹੋਏ ਓਕੇ ਥੈਂਕ ਯੂ ਸਰ